ਕਈ ਵਾਰੀ ਮੈਂ ਸਮਾਜ 'ਚ ਰੋਜ਼ ਦੇਖਦਾ ਸੁਣਦਾ ਗੱਲਾਂ, ਤੁਸੀਂ ਵੀ ਸੁਣਦੇ ਹੋਵੋਗੇ, ਕੋਈ ਵਿਆਹ ਕੇ ਕੁੜੀ ਆਈ ਤੇ ਸਹੁਰੇ ਪਰਿਵਾਰ ਦਾ ਨੁਕਸਾਨ ਹੋਣ ਲੱਗ ਗਿਆ ਤੇ ਉਹ ਉਹਨੂੰ ਜ਼ਿੰਮੇਦਾਰ ਠਹਿਰਾਉਣ ਲੱਗ ਜਾਂਦੇ ਵੀ ਇਹ ਵਿਆਹ ਕੇ ਆਈ ਸੀ, ਸਾਡਾ ਨੁਕਸਾਨ ਹੋ ਗਿਆ।
ਹੂੰ
ਦੂਜੇ ਪਾਸੇ ਮੈਂ ਉਹ ਵੀ ਪਰਿਵਾਰ ਦੇਖਦਾ, ਜਿਵੇਂ ਮੈਂ ਆਪਣੀ ਗੱਲ ਤੁਹਾਨੂੰ ਦੱਸੀ ਕਿ ਜਦੋਂ ਤੋਂ ਮੇਰਾ ਬੇਟਾ ਹੋਇਆ ਪੈਦਾ, ਮੈਂ ਇਹ ਮਹਿਸੂਸ ਕਰਦਾ ਕਿ ਮੇਰੀ ਜ਼ਿੰਦਗੀ ਬਦਲ ਗਈ।
ਯਾ ਬਿਲਕੁਲ।
ਤਾਂ ਬਹੁਤ ਸਾਰੇ ਲੋਕ ਕਹਿੰਦੇ ਕਿ ਧੀ ਆਈ, ਭਾਗ ਲੈ ਕੇ ਆਈ ਔਰ ਸਾਡੀ ਜ਼ਿੰਦਗੀ ਬਦਲ ਗਈ।
ਹੂੰ ਹੂੰ ਹੂੰ
ਇਹ ਦੋਨੋਂ ਗੱਲਾਂ ਸਮਝਾਓ,
ਜਿਹੜਾ ਹੁਣ ਤੁਸੀਂ ਕਿਹਾ ਕਿ ਮੈਂ ਦੱਸਦੀ ਹਾਂ ਨੁਕਸਾਨ
ਨੁਕਸਾਨ ਵਾਲੀ ਗੱਲ ਵੀ ਤੇ ਜਿਹੜਾ ਕੋਈ ਕਹਿੰਦਾ ਸਾਡੇ ਭਾਗ ਖੁੱਲ ਗਏ ਉਹ ਗੱਲ ਵੀ, ਇਹ ਹੁੰਦਾ ਹੈ ਕਿ ਨਹੀਂ ਹੁੰਦਾ?
ਇਹ ਹੁੰਦਾ ਏ, ਇੱਕ ਸੌ ਇੱਕ ਪਰਸੈਂਟ ਹੁੰਦਾ ਏ, ਨੁਕਸਾਨ ਵੀ ਹੁੰਦਾ ਏ, ਪਰ ਇਹਦਾ ਕਾਰਨ ਕਈ ਵਾਰੀ ਇਹ ਨਹੀਂ ਕਹਿੰਦੇ ਕਿ ਨੂੰਹ ਹੀ ਹੁੰਦੀ ਆ, ਇਹ ਹੋ ਸਕਦਾ ਉਹਦੇ ਸਟਾਰ।
ਨੁਕਸਾਨ ਵੀ ਹੁੰਦਾ।
ਹੁਣ ਮੈਂ ਤੁਹਾਨੂੰ ਇੱਕ ਹੋਰ ਐਗਜ਼ਾਮਪਲ ਦਿੰਦੀ ਹਾਂ, ਕਿਸੇ ਦੇ ਰਾਹੂ ਦੋ ਹੋਵੇ, ਉਹ ਸਹੁਰੇ ਪਰਿਵਾਰ ਲਈ ਪਰੇਸ਼ਾਨੀ ਹੈ। ਹੁਣ ਜੇ ਮੇਰੇ ਕੋਲ ਕੋਈ ਰਾਹੂ ਦੋ ਵਾਲਾ ਟੇਵਾ ਆਵੇ, ਕੋਈ ਕੁੜੀ ਕਹੇ ਕਿ ਜਵਾਈ ਦੇਖਣ, ਮੈਂ ਕਹਿੰਦੀ ਹਾਂ ਦੇਖੋ ਜੀ ਮੇਰੇ ਵੱਲੋਂ ਤੇ ਮਨਾ ਏ, ਤੁਸੀਂ ਕਿਸੇ ਹੋਰ ਤੋਂ ਪੁੱਛ ਲਓ। ਹੁਣ ਅਗਲੇ ਦਾ ਵਿਆਹ ਤੇ ਕਿਤੇ ਹੋਣਾ ਹੀ ਹੈ, ਤੁਹਾਡੇ ਜਵਾਬ ਦੇਣ ਨਾਲ ਥੋੜਾ ਨਹੀਂ ਹੋਣਾ। ਰਾਹੂ ਦੋ ਦੇ ਸਹੁਰੇ, ਰਾਹੂ ਦੋ ਮਤਲਬ ਸਹੁਰਾ, ਸਹੁਰੇ ਪਰਿਵਾਰ, ਤਾਂ ਉਹਦੇ 'ਚ ਪਰੇਸ਼ਾਨੀ ਕਈ ਵਾਰੀ ਆਉਂਦੀ ਵੀ ਹੈ। ਜਿਵੇਂ ਤੁਸੀਂ ਕਿਹਾ ਕਿ ਆਈ ਤੇ ਉਸ ਤੋਂ ਬਾਅਦ ਸਾਡਾ ਨੁਕਸਾਨ ਹੋਇਆ, ਤਾਂ ਦੋਨਾਂ ਦੀ ਜਨਮ ਪੱਤਰੀ ਦੇਖ ਕੇ ਇਹਦੇ ਨੁਕਸਾਨ ਤੋਂ ਜਿਵੇਂ ਚਾਂਦੀ ਦੀ ਗੋਲੀ ਪਾ ਲਓ ਜੀ, ਪੀਲੀ ਦਾਲ ਲੰਗਰ 'ਚ ਦੇ ਦਿਓ ਜੀ, ਹਨਾ, ਇੱਦਾਂ ਛੋਟੇ ਛੋਟੇ ਉਪਾਅ ਕਰ ਸਕਦੇ ਹਾਂ। ਪਰ ਨੁਕਸਾਨ ਵੀ ਹੁੰਦਾ ਤੇ ਫਾਇਦਾ ਵੀ ਹੁੰਦਾ। ਜਦੋਂ ਮੁੰਡਾ ਹੁੰਦਾ ਨਾ ਤੇ ਉਦੋਂ ਕੇਤੂ ਕਾਇਮ ਹੁੰਦਾ, ਜਦੋਂ ਕੁੜੀ ਹੁੰਦੀ ਹੈ ਨਾ ਤੇ ਉਦੋਂ ਬੁੱਧ ਕਾਇਮ ਹੁੰਦਾ। ਕਈ ਵਾਰੀ ਆਪਾਂ ਕਹਿੰਦੇ ਹਾਂ ਕਿ ਇਹਦੇ ਆਉਣ ਤੋਂ ਬਾਅਦ ਬਿਜ਼ਨਸ ਵਪਾਰ ਝੰਡੇ ਗੱਡੇ ਗਏ, ਝੰਡਾ ਕੇਤੂ ਹੈ, ਮੁੰਡਾ ਹੈ, ਹਨਾ, ਬੁੱਧ ਬਿਜ਼ਨਸ ਹੈ, ਬੰਦੇ 'ਚ ਬੜੀ ਹਲੀਮੀ ਆ ਜਾਂਦੀ ਹੈ ਜਦੋਂ ਧੀ ਹੁੰਦੀ ਹੈ, ਪਰਿਵਾਰ ਦੇ ਵਿੱਚ ਸ਼ਾਂਤੀ ਆਪਾਂ ਤਾਂ ਹੀ ਕਹਿੰਦੇ ਹਾਂ, ਤਾਂ ਇਹ ਬੁੱਧ ਕਾਇਮ ਹੋ ਜਾਂਦਾ। ਤਾਂ ਗ੍ਰਹਿ ਕਾਇਮ ਹੁੰਦੇ ਆ, ਆਪਣਾ ਕੰਮ ਕਰਦੇ ਆ, ਇਹਨਾਂ ਦੇ ਆਪਣੇ ਆਪਣੇ ਕੰਮ ਨੇ ਜੀ, ਇਹਨਾਂ ਨੇ ਕਿਸੇ ਤੇ ਕਹੇ ਤੇ ਨਾ ਕਰਨਾ ਤੇ ਨਾ ਕਿਸੇ ਦੇ ਕਹੇ ਤੇ ਹਟਣਾ, ਪਰ ਹਾਂ ਇਹ ਹੈ ਰਿਜ਼ਲਟ ਸਾਨੂੰ ਦਿਖਦੇ ਆ।
ਪਰ ਇਹ ਵੀ ਹੁੰਦਾ ਹੈ ਜਿਵੇਂ ਕੁੜੀ ਪੇਕੇ ਪਰਿਵਾਰ 'ਚ ਸੀ, ਪੇਕੇ ਭਾਗ ਲੱਗੇ ਹੋਏ ਸੀ, ਉਹ ਸਹੁਰੇ ਚਲੀ ਗਈ, ਸਹੁਰਿਆਂ ਦਾ ਕੰਮ ਵੱਧ ਗਿਆ, ਪਿੱਛੇ ਕੰਮ ਘਟ ਗਿਆ, ਐ ਕਿਉਂ ਹੁੰਦਾ
ਹੂੰ ਹਾਂ, ਇਹ ਇਹ ਇੱਕ ਸੌ ਇੱਕ ਪਰਸੈਂਟ ਹੁੰਦਾ। ਤੁਸੀਂ ਸੱਚ ਜਾਣੋ, ਇਹ ਮੇਰੀ ਬੇਟੀ ਦੀ ਜਨਮ ਪੱਤਰੀ 'ਚ ਵੀ ਆ ਹੈਗਾ, ਇਹ ਯੋਗ ਹੁੰਦਾ ਇੱਕ।
ਹੈਗਾ?
ਔਰ ਮੈਂ ਮੈਂ ਦੱਸਦੀ ਹਾਂ, ਇੱਕ ਨਾ ਤਿੰਨ ਗ੍ਰਹਿਾਂ ਦੀ ਯੁਤੀ ਹੁੰਦੀ ਆ, ਸੂਰਜ, ਬੁੱਧ, ਸ਼ੁੱਕਰ।
ਕੀ ਹੁੰਦਾ ਹੈ ਸਮਝਾਇਓ,
ਜਿਹਦੀ ਵੀ ਜਨਮ ਪੱਤਰੀ 'ਚ ਹੋਊਗਾ, ਉਹ ਕੁੜੀ ਦੇ ਪੈਰ ਜਦੋਂ ਘਰ ਤੋਂ ਜਾਣਗੇ, ਉਹ ਪਿੱਛੇ ਖਾਲੀ, ਅਗਲਾ ਭਰਨਾ ਸ਼ੁਰੂ ਹੋ ਜਾਊ।
ਸੱਚੀ ਹੋਊਗਾ?
ਇੱਕ ਸੌ ਇੱਕ ਪਰਸੈਂਟ ਹੁੰਦਾ ਜੀ, ਇੱਕ ਸੌ ਇੱਕ ਪਰਸੈਂਟ ਹੁੰਦਾ।
ਹੁੰਦਾ
ਇੱਕ ਨਹੀਂ, ਮੈਂ ਤੁਹਾਨੂੰ ਦਸ ਐਗਜ਼ਾਮਪਲ ਦੇ ਸਕਦੀ ਹਾਂ ਇਹਦੀਆਂ, ਤੇ ਤੁਹਾਨੂੰ ਲੋਕ ਵੀ ਦੱਸ ਲੈਣਗੇ ਕਿ ਹਾਂ ਜਦੋਂ ਦੀ ਸਾਡੀ ਕੁੜੀ ਗਈ ਆ ਤੇ ਉਸ ਤੋਂ ਬਾਅਦ ਸਾਡੇ ਨਹੀਂ। ਤੇ ਇਹਦਾ ਉਪਾਅ ਵੀ ਇੱਕ ਛੋਟਾ ਜਿਹਾ ਵੈਸੇ ਮੈਂ ਦੱਸ ਹੀ ਦਿੰਦੀ ਹਾਂ ਕਿਸੇ ਦੇ, ਚਲੋ ਚੰਗਾ ਹੋ ਜਾਂਦਾ। ਜਦੋਂ ਨਾ ਆਪਣੇ ਰਿਵਾਜ ਹੈ ਇੱਕ ਚੌਲ ਸਿੱਟਣੇ ਪਿੱਛੇ, ਕੁੜੀਆਂ ਜਦੋਂ ਤੁਰਦੀਆਂ ਨਾ, ਅੱਗੇ ਲੋਕ ਕਹਿੰਦੇ ਹੁੰਦੇ ਸੀ ਆਪਣੇ ਪੁਰਾਣੇ ਬਜ਼ੁਰਗ ਕਿ ਧੀ ਨੂੰ ਨਾ ਘਰ ਦੀਆਂ ਦੇਹਲੀਆਂ ਤੋਂ ਤੋਰਨਾ ਚਾਹੀਦਾ, ਤੇ ਜਦੋਂ ਧੀ ਪੈਰ ਪੱਟਦੀ ਆ ਨਾ ਦੇਹਲੀਆਂ ਤੋਂ, ਉਦੋਂ ਚੌਲ ਸੁੱਟਦੇ ਸੀ ਪਿੱਛੇ।
ਜਿਉਂ ਸੁੱਟਦੇ ਹਾਂ,
ਹਾਂ, ਉਹ ਮਾਂ ਖੜਦੀ ਆ ਪਕੜ ਕੇ, ਉਹ ਚਾਂਦੀ ਦੀ ਡੱਬੀ 'ਚ ਪਾ ਕੇ ਰੱਖ ਲਓ ਘਰ 'ਚ, ਤੇ ਆਪਣੀ ਧੀ ਦੀ, ਜਵਾਈ ਦੀ, ਆਪਣੇ ਪਰਿਵਾਰ ਨਾਲ ਫੋਟੋ ਜਿੱਥੇ ਪੈਰ ਹੋਣ ਉਹਦੇ, ਉਹ ਘਰ ਦੇ ਬਿਲਕੁਲ ਵੈਸਟ ਦਿਸ਼ਾ 'ਚ ਲਾ ਲਓ, ਧੀ ਉਸੇ ਹੀ ਘਰ ਦੀ ਐਨਰਜੀ ਰਹੂਗੀ ਉੱਥੇ, ਕਿਉਂਕਿ ਘਰ ਦੀ ਧੀ ਹੈ ਨਾ ਉਹ, ਬੁੱਧ ਹੈ, ਤਾਂ ਉਹਦੇ ਨਾਲ ਫਿਰ ਨੁਕਸਾਨ ਨਹੀਂ ਹੋਣਗੇ। ਹੁੰਦੇ ਜ਼ਰੂਰ ਨੇ, ਇਹ ਗਰੰਟੀ ਹੈ। ਕਈ ਵਾਰੀ ਬਹੁਤ ਜ਼ਿਆਦਾ ਧੀਆਂ ਘਰ ਤੋਂ ਜਾਂਦੀਆਂ ਨੇ, ਆਪਾਂ ਕਹਿੰਦੇ ਹਾਂ ਭਾਗ ਹੀ ਲੈ ਗਈਆਂ ਨਾਲ।
ਡਰਾਓ ਨਾ।
ਨਹੀਂ ਨਹੀਂ, ਡਰਾਉਣਾ ਕਾਹਤੇ ਆ? ਹੁੰਦਾ ਹੈ ਜੀ, ਇਹ ਇਹ ਹੁੰਦਾ ਹੈ। ਇਹ ਚ ਡਰਾਉਣ ਵਾਲੀ ਗੱਲ ਨਹੀਂ, ਇਹ ਪ੍ਰੈਕਟੀਕਲ ਹੈ ਔਰ ਲੌਜੀਕ ਹੈ। ਲੌਜੀਕ ਨਹੀਂ ਹੈ, ਤੱਥ ਹੈ। ਤੇ ਨਾਲ ਮੈਂ ਤੁਹਾਨੂੰ ਦੇਖੋ ਉਪਾਅ ਵੀ ਦੱਸਤਾ, ਇਹ ਚ ਡਰਨ ਵਾਲੀ ਕਿਹੜੀ ਗੱਲ?
ਇਹ ਮੰਗਲੀਕ ਦਾ ਕੀ ਚੱਕਰ ਹੈ ਕਿ ਮੈਂ ਹੋਰ ਵੀ ਇੰਟਰਵਿਊਜ਼ ਕੀਤੀਆਂ ਤੇ ਐਸਟ੍ਰੋਲੋਜਰ ਇਹ ਗੱਲ ਕਹਿੰਦੇ ਆ ਕਿ ਡਰਾਉਣ ਵਾਲੀ ਗੱਲ ਨਹੀਂ ਹੈ ਵੀ ਜੇ ਮੰਗਲੀਕ ਹੈ ਤਾਂ ਕਈ ਵਾਰੀ ਇੱਥੋਂ ਤੱਕ ਗੱਲ ਹੈ ਕਿ ਮੌਤ ਹੋ ਜਾਂਦੀ ਹੈ।
ਹੂੰ ਹੂੰ
ਤੁਹਾਡਾ ਓਪੀਨੀਅਨ ਇਹਦੇ ਤੇ ਕੀ ਹੈ? ਵਿਆਹ ਕਰਨਾ ਚਾਹੀਦਾ ਹੈ ਮੰਗਲੀਕ ਦਾ, ਮੰਗਲੀਕ ਨਾਲ ਹੀ ਹੋਣਾ ਚਾਹੀਦਾ ਹੈ ਜਾਂ ਕਿਤੇ ਹੋਰ ਵੀ ਹੋ ਸਕਦਾ ਹੈ?
ਹਾਂ, ਮੈਂ ਇਹ ਗੱਲ ਨਾਲ ਇੱਕ ਪਹਿਲਾਂ ਇੱਕ ਗੱਲ ਹੋਰ ਦੱਸਦੀ ਆ। ਇੱਕ ਨਾ ਜਦੋਂ ਆਪਾਂ ਮੈਰਿਜ ਕਰਦੇ ਆ ਆਪਣੇ, ਕੀ ਕਰਦੇ ਆ ਕਿ ਆਪਣੇ ਟੇਵੇ ਨਹੀਂ ਮਿਲਾਉਂਦੇ, ਠੀਕ ਆ?
ਨਾ।
ਐਤਵਾਰ ਦੇਖ ਕੇ ਵਿਆਹ, ਸਾਡਾ ਵੀ ਇਦਾਂ ਹੀ ਹੋਇਆ, ਐਤਵਾਰ ਦੇਖਿਆ ਤੇ ਵਿਆਹ ਹੋ ਗਿਆ, ਨਾ ਤਰੀਕ ਨਾ ਵਾਸਤਾ, ਚਲੋ ਜੀ ਸੰਡੇ ਕਿਹੜਾ ਹੁੰਦਾ ਕਰ ਲਓ।
ਹੂੰ ਹੂੰ ਤੁਹਾਡਾ ਮਿਲਾਇਆ ਸੀ ਟੇਬਲ?
ਨਾ ਨਾ, ਕਿੱਥੇ ਮੰਨਦੇ ਹੀ ਨਹੀਂ ਸੀ, ਮੈਂ ਤੇ ਮੰਨੀ ਹੋਈ ਤਾਂ ਜਦ ਲੌਜਿਕ ਦੇਖਿਆ, ਨਹੀਂ ਤੇ ਕਿੱਥੇ ਮੰਨਦੇ।
ਹਾਂ,
ਐਤਵਾਰ ਦੇਖ ਕੇ ਵਿਆਹ ਕੀਤਾ। ਚਲੋ ਗੱਲ ਮੰਗਲੀਕ ਦੀ, ਤਾਂ ਇਹਦੇ ਨਾਲ ਮੈਂ ਇੱਕ ਗੱਲ ਹੋਰ ਕਹੂੰਗੀ, ਮੈਂ ਮੰਗਲੀਕ ਦਾ ਮੰਗਲੀਕ ਨਾਲ ਵੀ ਤਲਾਕ ਹੁੰਦੇ ਦੇਖੇ ਆ, ਮੈਂ ਛੱਤੀ ਦੇ ਛੱਤੀ ਗੁਣਾਂ ਵਾਲਿਆਂ ਦੇ ਵੀ ਤਲਾਕ ਹੁੰਦੇ ਦੇਖੇ ਆ। ਮੇਰੇ ਕੋਲ ਕਈ ਲੋਕ ਇਹੋ ਜਿਹੇ ਆਉਂਦੇ ਆ ਜਿਨ੍ਹਾਂ ਦੇ ਛੱਤੀ ਗੁਣ ਮਿਲਦੇ ਆ, ਤਲਾਕ ਹੋ ਚੁੱਕੇ ਆ। ਤਾਂ ਮੇਨ ਗੱਲ ਕੀ ਦੇਖਣੀ ਚਾਹੀਦੀ ਹੈ ਜਨਮ ਪੱਤਰੀ 'ਚ? ਮੰਗਲੀਕ ਜਿਹੜਾ ਇਹ ਸਿਰਫ ਅਗਰੈਸ਼ਨ ਦਿੰਦਾ ਏ, ਗੁੱਸਾ ਦਿੰਦਾ ਏ। ਮੰਗਲ ਮਤਲਬ ਬਲੱਡ, ਬਲੱਡ ਦਾ ਪਾਰਾ ਚੜ੍ਹਨਾ, ਪਾਵਰ, ਹਨਾ। ਮੰਗਲ ਸੱਤ ਵਾਲਾ ਕਿਸੇ ਦੀ ਸੁਣਦਾ ਨਹੀਂ, ਭਾਵੇਂ ਉਹ ਮੁੰਡਾ ਹੋਵੇ ਭਾਵੇਂ ਉਹ ਕੁੜੀ ਹੋਵੇ। ਤਾਂ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਉੱਥੇ ਕੋਈ ਮੰਗਲ ਸੱਤ ਮਤਲਬ ਪਤੀ ਦਾ ਖਾਨਾ ਸਾਹਮਣੇ ਵਾਲਾ, ਉੱਥੇ ਜੇ ਬ੍ਰਹਿਸਪਤ ਬੈਠਾ, ਚੰਗਾ ਗ੍ਰਹਿ ਬੈਠਾ, ਤਾਂ ਮੰਗਲ ਕੋਈ ਨੁਕਸਾਨ ਨਹੀਂ ਕਰਦਾ, ਠੀਕ। ਦੂਜੀ ਗੱਲ, ਕੁਛ ਪੰਡਤ ਕਹਿੰਦੇ ਆ ਜੀ ਵਿਆਹ ਕਰ ਦੋ ਪਿੱਪਲ ਨਾਲ, ਹਨਾ, ਕੋਈ ਕਹਿੰਦਾ ਤੁਲਸੀ ਨਾਲ ਕਰ ਦੋ। ਮੈਂ ਇਹ ਚੀਜ਼ ਨੂੰ ਨਹੀਂ ਮੰਨਦੀ।
ਨਹੀਂ ਮੰਨਦੇ।
ਨਹੀਂ ਜੀ, ਕਿਉਂ ਤੁਲਸੀ ਬੰਦਾ ਕਿ ਜਨਾਨੀ, ਦੱਸੋ ਕਿਵੇਂ ਵਿਆਹ ਕਰ ਸਕਦੇ ਆਪਾਂ? ਉਹ ਤੇ ਪੇੜ ਦਰਖਤ ਹੈ, ਠੀਕ ਹੈ, ਜੀਵ ਜੰਤੂ ਕੁਦਰਤ ਨੇ ਪੈਦਾ ਕੀਤੇ ਆ। ਤੁਸੀਂ ਇੱਕ ਇਨਸਾਨ ਦਾ ਵਿਆਹ ਕਿਸੇ ਨਾਲ ਕਿਵੇਂ ਕਰ ਦੋਗੇ ਦੱਸੋ? ਉਹਦੀ ਐਨਰਜੀ ਕਿਵੇਂ ਖਤਮ ਹੋ ਜੂ? ਹਾਂ, ਇਹ ਕਰ ਸਕਦੇ ਹਾਂ ਆਪਾਂ, ਇੱਕ ਲੌਜੀਕਲੀ ਦੱਸ ਰਹੀ ਹਾਂ ਕਿ ਮੰਗਲ ਅਗਰੈਸ਼ਨ ਦਿੰਦਾ, ਗੁੱਸਾ ਦਿੰਦਾ, ਹਨਾ। ਤਾਂ ਤੁਸੀਂ ਉਸ ਮੰਗਲ ਦੇ ਲਈ ਉਸ ਜਿਹੜੀ ਮੰਨ ਲਓ ਕਿ ਬੰਦਾ ਹੈ ਜਾਂ ਜਨਾਨੀ ਹੈ, ਸਹੁਰਿਆਂ ਦੀ ਸੋਨੇ ਦੀ ਰਿੰਗ ਪਵਾ ਸਕਦੇ ਹਾਂ ਆਪਾਂ। ਵੱਡੇ ਵਡੇਰਿਆਂ ਦੇ ਨਾਂ ਤੇ ਆਪਾਂ ਜਿੱਦਾਂ ਉਹਨਾਂ ਦਾ ਬਲੈਸਿੰਗ ਲੈ ਕੇ ਕੋਈ ਜਿੱਦਾਂ ਸੋਨਾ ਹੁੰਦਾ ਹੈ, ਉਹ ਸੋਨਾ ਬ੍ਰਹਿਸਪਤ ਦਾ ਹੀ ਮੰਨਿਆ ਜਾਂਦਾ, ਉਹ ਕਰ ਸਕਦੇ ਹਾਂ। ਤੀਜਾ ਸਭ ਤੋਂ ਜ਼ਰੂਰੀ ਸੋਨਾ ਚਾਂਦੀ ਤਾਂਬਾ, ਸੋਨਾ ਚਾਂਦੀ ਤਾਂਬਾ, ਇਹ ਤਿੰਨ ਧਾਤਾਂ ਦਾ ਛੱਲਾ ਪਵਾਉਣ ਨਾਲ ਕਹਿੰਦੇ ਆ ਇਹਨਾਂ ਦੀ ਮਜ਼ਬੂਤੀ ਆਉਂਦੀ ਆ, ਮਤਲਬ ਐਨਰਜੀ ਰਹਿੰਦੀ ਆ। ਚਾਂਦੀ ਦਾ ਛੱਲਾ ਵੀ ਪਾ ਸਕਦੇ ਹਾਂ ਆਪਾਂ, ਚਾਂਦੀ ਦਾ ਕੜਾ ਤਾਂਬੇ ਦੀ ਕਿੱਲ ਲਵਾ ਕੇ ਪਾ ਸਕਦੇ ਹਾਂ। ਤਾਂ ਦੂਜ ਸਭ ਤੋਂ ਜ਼ਰੂਰੀ ਤਾਂ ਵੈਸੇ ਪਤਾ ਕੀ ਆ, ਇਹ ਦੇਖ ਲਓ ਜਦੋਂ ਵੀ ਟੇਵਾ ਮਿਲਾਓ, ਸਿਰਫ ਇਹ ਦੇਖੋ ਕਿ ਸੱਤਵੇਂ ਖਾਨੇ 'ਚ ਕੀ ਆ, ਦੂਜੇ ਖਾਨੇ 'ਚ ਕੀ ਆ, ਤੇ ਉਸ ਤੋਂ ਵੀ ਜ਼ਰੂਰੀ ਮਤਲਬ ਦੋਨਾਂ ਦੇ ਆਪਸ ਦੇ ਵਿੱਚ ਬਣੂਗੀ। ਮੈਂ ਵੈਸੇ ਤੁਹਾਨੂੰ ਦੱਸਾਂ ਕਿ ਮੈਂ ਜਦੋਂ ਕਿਸੇ ਦਾ ਟੇਵਾ ਦੇਖਦੀ ਆ ਨਾ, ਕਿ ਜਦੋਂ ਕੋਈ ਮੇਰੇ ਕੋਲ ਮਿਲਾਉਂਦਾ ਏ ਟੇਵਾ ਵੀ ਤੁਸੀਂ ਸਾਡਾ ਟੇਵਾ ਮਿਲਾ ਦਿਓ, ਮੈਂ ਇਹ ਦੇਖਦੀ ਆ ਕੁੜੀ ਦੇ ਸੁੱਖ ਸਥਾਨ ਦਾ ਮਾਲਕ ਚੰਗਾ ਬੈਠਾ, ਉਹਦੀ ਵਾਣੀ ਦਾ ਮਾਲਕ ਮਤਲਬ ਜੋ ਦੂਜੇ ਖਾਨੇ ਦਾ ਮਾਲਕ ਚੰਗਾ ਬੈਠਾ, ਤੀਜਾ ਉਹ ਪਰਿਵਾਰ ਸਹੁਰਿਆਂ ਲਈ ਕਿਵੇਂ ਆ, ਰਾਹੂ ਤੇ ਮੰਗਲ ਕਿੱਥੇ ਬੈਠਾ, ਤਾਂ ਮੈਂ ਕਹਿ ਦਿੰਦੀ ਹਾਂ ਤੁਹਾਡੇ ਲਈ ਬਹੁਤ ਵਧੀਆ ਜੀ, ਕਰ ਲਓ। ਕੋਈ ਕਮਲਾ ਤੇ ਹੈ ਨਹੀਂ ਆਪਣਾ ਘਰ ਖਰਾਬ ਕਰੂ, ਹਨਾ, ਕੋਈ ਵੀ ਨਹੀਂ ਕਰਦਾ, ਕੋਈ ਨਹੀਂ ਚਾਹੁੰਦਾ। ਜੇ ਫਿਰ ਵੀ ਮੰਗਲ ਦਾ ਵਹਿਮ ਹੋਵੇ ਮੰਗਲੀਕ ਦਾ, ਤਾਂ ਦੋ ਵਾਰ ਉਹਦਾ ਵਿਆਹ ਕਰ ਦਿਓ।
ਦੋ ਵਾਰ ਕਿਵੇਂ?
ਜਿਵੇਂ ਹੁਣ ਮੰਨ ਲਓ ਕਿ ਆਪਾਂ ਆਨੰਦ ਕਾਰਜ ਕੀਤੇ ਆ, ਇੱਕ ਵਾਰ ਹੋ ਗਿਆ ਤੇ ਦੂਜੀ ਵਾਰ ਜਾ ਕੇ ਫੇਰ ਇੱਕ ਵਾਰ ਕਿਤੇ ਗੁਰਦੁਆਰਾ ਸਾਹਿਬ ਆਨੰਦ ਕਾਰਜ ਕਰ ਦੋ ਜਾਂ ਹੋਰ ਕਿਸੇ ਰੀਤੀ ਰਿਵਾਜ ਨਾਲ ਕਰਨਾ।
ਉਹਦੇ ਨਾਲ ਕੀ ਹੋਊਗਾ?
ਉਹ ਕਹਿੰਦੇ ਆ ਨਾ ਮੰਗਲੀਕ ਦਾ ਕਿ ਤੇਰੇ ਦੋ ਵਿਆਹ ਹੋ ਜਾਣੇ ਆ, ਜੇ ਮੰਗਲੀਕ ਨੂੰ ਮੰਗਲੀਕ ਨਾਲ ਨਾ ਕਰਾਇਆ ਤਾਂ ਕਹਿੰਦੀ ਆ ਆਪਸ 'ਚ ਹੀ ਕਰ ਲਓ ਦੋ ਵਿਆਹ ਫਿਰ, ਜੇ ਦੋ ਵਿਆਹ ਦਾ ਵਹਿਮ ਹੈ।
ਦੋ ਤਾਂ ਉਹ ਤਾਂ ਕਹਿੰਦੇ ਨੇ ਵੀ ਜਿਹੜਾ ਦੁੱਖ ਕੱਟਣਾ ਸੀ ਬੰਦੇ ਨੇ, ਵੀ ਮੁੰਡੇ ਨਾਲ ਵਿਆਹਣਾ ਸੀ ਤੇ ਉਹਦੀ ਖਰੇ ਮੌਤ ਹੋ ਜੂਗੀ, ਤੇ ਉਹ ਪਿੱਪਲ ਨਾਲ ਪਹਿਲਾਂ ਵਿਆਹ ਹੁੰਦੇ ਵੀ ਪਹਿਲਾ ਵਿਆਹ ਉਹਦੇ ਨਾਲ ਹੋ ਗਿਆ, ਹੁਣ ਪਿੱਪਲ ਨੂੰ ਹੋਈ ਜਾਵੇ ਜੋ ਹੋਣਾ ਤੇ ਮੁੰਡੇ ਨੂੰ ਕੁਛ ਨਾ ਹੋਵੇ।
ਹੂੰ ਤਾਂ ਪਿੱਪਲ ਤੁਸੀਂ ਦੱਸੋ ਵੀ ਉਹ ਐ ਪਿੱਪਲ ਨੂੰ ਕੀ ਹੋ ਜਾਊਗਾ? ਹੱਦ ਹੀ ਹੋਈ ਆ, ਬੰਦੇ ਦਾ ਰੋਲ ਪਿੱਪਲ ਕਿਵੇਂ ਅਦਾ ਕਰ ਲੂਗਾ? ਇਹ ਕੋਈ ਲੌਜੀਕ ਤੱਥ ਹੈਗਾ ਇਹਦੇ 'ਚ?
ਤਾਂ ਕੀ ਮੌਤ ਇਹ ਇਹ ਫਿਕਸਡ ਹੈ ਵੀ ਜਿਵੇਂ ਟੇਵਾ ਦੇਖ ਕੇ ਦੱਸਿਆ ਜਾ ਸਕਦਾ ਵੀ ਜੇ ਇਹਦੇ ਨਾਲ ਵਿਆਹ ਹੋਊਗਾ ਤੇ ਇਹਦੀ ਮੌਤ ਹੋ ਜੂਗੀ?
ਨਹੀਂ ਨਾ, ਇਹ ਕਿਵੇਂ ਦੱਸ ਦੂ ਕੋਈ ਵੀ ਇਹਦੀ ਮੌਤ ਹੋ ਜਾਊ?
ਨਹੀਂ।
ਉਹਦੀ ਇਹਦੇ ਮਤਲਬ ਕਿ ਉਹਦੀ ਜ਼ਿੰਦਗੀ ਦੇ ਵਿੱਚ ਉਹਨੇ ਜੇ ਕੁਦਰਤ ਨੇ ਇਦਾਂ ਲਿਖੀ ਆਈ ਆ ਫਿਰ ਤਾਂ ਉਹਨੇ ਆਉਣਾ ਹੀ ਸੀ ਤੇ ਉਹ ਕਾਰਨ ਬਣਨਾ ਸੀ, ਇੱਕ ਕਾਰਨ ਹੀ ਬਣਦੀਆਂ ਚੀਜ਼ਾਂ। ਫਿਰ ਐ ਕਿਵੇਂ ਇਹਨੇ ਆ ਕੇ ਇੱਕ ਨੇ ਦੂਜੇ ਨੂੰ ਮਾਰਤਾ ਬਈ? ਨਹੀਂ, ਐ ਹੋ ਸਕਦਾ ਕਿ ਮੰਗਲ ਰਾਹੂ ਦਾ ਯੋਗ ਹੋਵੇ, ਮੰਗਲ ਰਾਹੂ ਦਾ ਯੋਗ ਹੋਵੇ।
ਹੂੰ
ਰਾਹੂ ਕੀ ਆ ਕਿ ਧੂੰਆਂ ਏ, ਮੰਗਲ ਕੀ ਆ ਬਲੱਡ ਆ। ਤਾਂ ਕਈ ਵਾਰੀ ਐਕਸੀਡੈਂਟਲ ਹਾਦਸੇ ਹੁੰਦੇ ਰਹਿੰਦੇ ਆ, ਜਿੱਦਾਂ ਉਹਦੀ ਪੋਸੀਬਿਲਿਟੀ ਬਣ ਜਾਂਦੀ ਏ, ਪਰ ਇਹ ਨਹੀਂ ਕਹਿ ਸਕਦੇ ਕਿ ਇਹ ਆਈ ਤਾਂ ਉਹਨੇ ਮਰ ਜਾਣਾ, ਇਹ ਨਹੀਂ ਕੋਈ ਕਹਿ ਸਕਦਾ ਵੀ ਇਹ।
ਉਹਦੀ ਪੋਸਿਬਿਲਿਟੀ ਬਣ ਜਾਂਦੀ ਹੈ, ਪਰ ਹੁੰਦਾ ਤਾਂ ਹੀ ਹੈ ਨਾ, ਕਿਹਾ ਤਾਂ ਇਹੀ ਜਾਂਦਾ।
ਉਹ ਹੁਣ ਦੇਖੋ ਕਹਿਣ ਨੂੰ ਕੋਈ ਹੁਣ ਕੀ ਕਹੀ ਜਾਵੇ, ਡਰਾਉਣਾ ਥੋੜਾ ਚਾਹੀਦਾ।
ਫਿਰ ਉਹਦੇ ਉਪਾਅ ਹੁੰਦੇ ਆ ਲੱਖਾਂ ਦੇ ਵੀ ਇਹਦਾ ਉਪਾਅ ਕਰ ਦਿਆਂਗੇ ਚਲੋ।
ਹਾਂ, ਤੇ ਉਹ ਰੱਬ ਦੇ ਏਜੰਟ ਨੇ ਜੀ, ਜਿਹੜਾ ਉਪਾਅ ਕਰ ਦੇਣਗੇ ਤੇ ਫਿਰ ਉਹ ਸ਼ਾਂਤ ਹੋ ਜਾਊਗਾ। ਨਹੀਂ, ਸਹੀ ਹੈ, ਸਿੱਧੀ ਗੱਲ ਹੈ। ਕੋਈ ਏਜੰਟ ਹੈ ਕਿਸੇ ਦਾ, ਕੋਈ ਕਿਸੇ ਦੇ ਉਪਾਅ ਕਰ ਦੂਗਾ ਤੇ ਉਹ ਫਿਰ ਗ੍ਰਹਿ ਉੱਥੋਂ ਉੱਠ ਕੇ ਕਿਤੇ ਪਰੇ ਹੋ ਜਾਊਗਾ।
ਹੈਂ
ਕੀ ਗੱਲ ਕਰਦੇ ਆ?
ਨਹੀਂ ਹੋ ਸਕਦਾ ਹੈ। ਮਤਲਬ ਕਿਸੇ ਉਪਾਅ ਨਾਲ ਫਿਰ ਕੀ ਹੁੰਦਾ ਹੈ? ਜੇ ਤੁਸੀਂ ਕਹਿ ਰਹੇ ਹੋ ਗ੍ਰਹਿਆਂ 'ਚ ਕੋਈ ਫਰਕ ਨਹੀਂ ਆਉਂਦਾ, ਤੇ ਫਿਰ ਜਿਹੜੇ ਇੰਨੇ ਲੱਖਾਂ ਦੇ ਉਪਾਅ ਹੋਈ ਜਾਂਦੇ ਆ ਮਾਰਕੀਟ ਦੇ ਵਿੱਚ, ਉਹਦੇ ਨਾਲ ਕੀ ਹੁੰਦਾ ਫਿਰ?
ਇੱਕ ਨਾ ਪਾਣੀ ਜਾ ਰਿਹਾ, ਇੱਕ ਪਾਣੀ ਜਾ ਰਿਹਾ ਨਾਲੀ 'ਚ,
ਹੂੰ ਤੁਸੀਂ ਤਾਂ ਉਪਾਅ ਕਰਨ ਵਾਲਿਆਂ ਦਾ ਕੰਮ ਬੰਦ ਕਰੋਗੇ ਮੈਨੂੰ ਲੱਗਦਾ।
ਤੇ ਤੁਸੀਂ ਮੇਰੀ ਗੱਲ ਤਾਂ ਸੁਣੋ, ਇੱਕ ਪਾਣੀ ਜਾ ਰਿਹਾ ਹਨਾ, ਉਹਦੇ 'ਚ ਇੱਕ ਰੋੜਾ ਅਟਕ ਗਿਆ।
ਹਾਂ।
ਹੁਣ ਪਾਣੀ ਨੇ ਤਾਂ ਲੰਘਣਾ ਹੀ ਹੈ, ਪਰ ਕੀ ਹੋਇਆ, ਪਾਣੀ ਖੜ ਗਿਆ, ਅੜ ਗਿਆ। ਪਾਣੀ ਲੱਖਾਂ ਦਾ ਕੋਈ ਉਪਾਅ ਨਹੀਂ ਹੁੰਦਾ, ਉਪਾਅ ਹੁੰਦੇ ਆ ਭਾਈ ਉਹਨੂੰ ਦੱਸਣਾ ਵੀ ਰੋੜਾ ਅੜ ਗਿਆ, ਤੂੰ ਖੜ ਜਾ ਥੋੜੀ ਦੇਰ। ਜਾਂ ਤਾਂ ਹੁਣ ਬੰਦਾ ਖੜ ਜੂਗਾ ਹਨਾ, ਜਾਂ ਉਹ ਰੋੜਾ ਪਰੇ ਕਰੂਗਾ, ਤੇ ਜਾਂ ਜੇ ਤੁਸੀਂ ਕਹੋ ਕਿ ਹੁਣ ਤੁਸੀਂ ਦੋ ਲੱਖ ਦਾ ਉਪਾਅ ਜਾਂ ਲੱਖ ਦਾ ਕੀਤਾ ਤੇ ਤਾਂ ਉਹਨੇ ਰੋੜੇ ਨੇ ਪਰੇ ਹੋਣਾ, ਤੇ ਜਾਂ ਮੈਂ ਭਾਈ ਮੇਰੀ ਗੱਲਬਾਤ ਸਿੱਧੀ ਉੱਤੇ ਨਾਲ ਹੈ ਤੇ ਮੈਂ ਹੀ ਕਰ ਸਕਦਾ, ਐਦਾਂ ਨਹੀਂ ਹੁੰਦਾ। ਜਿਹਦਾ ਸਿਰ ਦੁਖਦਾ ਗੋਲੀ ਉਹਨੂੰ ਖਾਣੀ ਪੈਣੀ ਆ। ਜਿਹਨੂੰ ਪ੍ਰੋਬਲਮ ਹੈ ਉਹਨੂੰ ਆਪਣੇ ਸਟਾਰ ਬਾਰੇ ਪ੍ਰੈਡਿਕਸ਼ਨ ਕਰਾ ਕੇ ਆਪ ਹੀ ਆਪਣਾ ਹੱਲ ਕਰਨਾ ਪੈਣਾ। ਕੋਈ ਕਿਸੇ ਦਾ ਹੱਲ ਨਹੀਂ ਜੀ ਕਰ ਸਕਦਾ, ਕੋਈ ਨਹੀਂ ਕਰ ਸਕਦਾ। ਇਹ ਤਾਂ ਗੱਲ ਲਿਖ ਹੀ ਲੈਣੀ ਚਾਹੀਦੀ ਹੈ।